ਗੁਰੂ ਨਾਨਕਿਆਣਾ ਗੁਰਦੁਆਰਾ ਸਾਹਿਬ ਦੇ ਵਿਖੇ ਮਾਘੀ ਦਾ ਮੇਲਾ ਭਰਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਸੰਗਤਾਂ ਦੂਰੋਂ ਦੂਰੋਂ ਹੈ ਜੋ ਮੱਥਾ ਟੇਕਣ ਆਉਂਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਇਸ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੈ। ਇੱਥੇ ਜੋ ਸਰੋਵਰ ਸਾਹਿਬ ਹੈ, ਸਰੋਵਰ ਸਾਹਿਬ ਦੇ ਵਿੱਚ ਵੀ ਨਹਾਉਣ ਦੇ ਨਾਲ ਅ, ਬਾਬਾ ਜੀ ਦੱਸਦੇ ਹਨ ਕਿ ਇੱਥੇ ਸੱਚੇ ਮਨੋਂ ਜੋ ਨਹਾਉਂਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਜੋ ਵੀ ਉਸ ਨੂੰ ਰੋਗ ਹੈ, ਉਹ ਬਿਲਕੁਲ ਖਤਮ ਹੋ ਜਾਂਦਾ ਹੈ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਜੋ ਹੈ ਮਾਘੀ ਵਾਲੇ ਦਿਨ ਲਗਾ ਲਓ ਕਿ ਕਿਸ ਤਰ੍ਹਾਂ ਦੁਕਾਨਾਂ ਸਜਾਈਆਂ ਜਾਂਦੀਆਂ ਹਨ ਅਤੇ ਲੋਕ ਦੂਰੋਂ ਦੂਰੋਂ ਆਉਂਦੇ ਹਨ। ਇੱਥੇ ਦੁਕਾਨਾਂ ਤੇ ਜੋ ਹੈ ਸ਼ਾਪਿੰਗ ਕਰਦੇ ਨੇ, ਭਗਤ ਦੂਰੋਂ ਦੂਰੋਂ ਆਉਂਦੇ ਨੇ ਤੇ ਮੱਥਾ ਟੇਕਦੇ ਨੇ। ਸਾਡੇ ਨਾਲ ਇੱਥੋਂ ਦੇ ਜੋ ਗੁਰਦੁਆਰਾ ਦੇ ਮ- ਜੋ ਅ, ਸੇਵਾਦਾਰ ਹਨ, ਉਹ ਵੀ ਮੌਜੂਦ ਹਨ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਸਾਰਾ ਇਤਿਹਾਸ ਜਾਣਾਂਗੇ। ਆਪਣਾ ਜੀ ਨਾਮ ਕੀ ਹੈ ਆਪਣਾ?
ਹਾਂਜੀ। ਅਮਰੀਕ ਸਿੰਘ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਮਾਘੀ ਦੇ ਮੇਲੇ ਤੇ ਕਾਫੀ ਭੀੜ ਹੁੰਦੀ ਹੈ ਇੱਥੇ?
ਮਾਘੀ ਦਾ ਮੇਲਾ ਜੀ ਆਪਣੇ ਅਮ, ਸੰਗਰੂਰ ਜ਼ਿਲ੍ਹੇ ਦੇ ਵਿੱਚ ਵਿਸ਼ੇਸ਼ ਤੌਰ ਤੇ ਗੁਰਦੁਆਰਾ ਨਾਨਕਿਆ ਸਾਹਿਬ ਹੀ ਲੱਗਦਾ ਹੈ। ਇਹ ਇਹ ਪੁਰਾਤਨ ਤੌਰ ਤੇ ਲੱਗਦਾ ਹੁੰਦਾ, ਜਿਹਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਵੱਡੀ ਗਿਣਤੀ ਚ ਆਉਂਦੀਆਂ ਨੇ ਔਰ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਵੀ ਜਿਹੜਾ ਇੱਥੇ ਲੰਗਰ ਪਾਣੀ ਦੀ ਸੇਵਾ ਚੱਲਦੀ ਹੈ, ਸਾਡੇ ਨਾਲ ਆ ਸਾਰਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੇ ਨਾਲ ਕਰਦੇ ਨੇ। ਔਰ ਜਿਹੜੀ ਅਮ, ਤੁਸੀਂ ਦੇਖ ਰਹੇ ਹੋ, ਮੇਲਾ ਪੂਰਾ ਭਰਿਆ ਹੋਇਆ ਜੀ।
ਕੀ ਉਰੇ ਇੱਕ ਕਰੀਰ ਸਾਹਿਬ ਵੀ ਹੈ?
ਹਾਂਜੀ, ਕਰੀਰ ਸਾਹਿਬ ਆ ਜਿਹੜਾ, ਉਹ ਛੇਵੇਂ ਪਾਤਸ਼ਾਹ ਨਾਲ ਇਤਿਹਾਸ ਸੰਬੰਧਿਤ ਹੈ ਜੀ। ਉੱਥੇ ਘੋੜਾ ਬੰਨਿਆ ਸੀ ਮਹਾਰਾਜ ਨੇ ਆ ਕੇ। ਉਹ ਜਿਹੜਾ ਕ- ਕ- ਸੁਸ਼ੋਭਿਤ ਹੈ, ਉਹਦੀ ਸੇਵਾ ਜਿਹੜੀ ਆ, ਉਹ ਸੰਗਤ ਪਹਿਲੇ ਦਿਨੋਂ ਬਹੁਤ ਜ਼ਿਆਦਾ ਸ਼ਰਧਾ ਰੱਖਦੀ ਉਸ ਸਥਾਨ ਤੇ ਆ ਕੇ।
ਕਿਹੜੀਆਂ ਕਿਹੜੀਆਂ ਪਾਤਸ਼ਾਹੀਆਂ ਇੱਥੇ ਆਈਆਂ ਨੇ?
ਛੇਵੇਂ ਪਾਤਸ਼ਾਹ ਤੇ ਪਹਿਲੇ ਪਾਤਸ਼ਾਹ, ਛੇ ਗੁਰੂ ਨਾਨਕ ਮਹਾਰਾਜ ਪਹਿਲਾਂ ਆਏ, ਫਿਰ ਛੇਵੇਂ ਪਾਤਸ਼ਾਹ ਮਹਾਰਾਜ ਆਏ।
ਸਰੋਵਰ ਸਾਹਿਬ ਦਾ ਕੀ ਇਤਿਹਾਸ ਹੈ?
ਸਰੋਵਰ ਸਾਹਿਬ ਦੇ ਜਿਹੜਾ ਗੁਰੂ ਨਾਨਕ ਮਹਾਰਾਜ ਆਪ ਇਸ਼ਨਾਨ ਕਰਦੇ ਰਹੇ ਨੇ ਜੀ, ਉਦੋਂ ਜਦੋਂ ਜਿਹਦੇ ਚ ਗੁਰੂ ਨਾਨਕ ਨੇ ਇਸ਼- ਅ, ਇਸ਼ਨਾਨ ਕੀਤਾ ਵੀ ਇਤਿਹਾਸ ਤਾਂ ਫਿਰ ਤੁਹਾਨੂੰ ਦੇ ਲਓ ਵੀ ਸ਼ਕਤੀ ਗਾਹਣ ਦੀ ਗੱਲ ਹੈ ਜੀ।
ਜੋ Punjab ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਲਗਾਤਾਰ ਨਸ਼ਿਆਂ ਵੱਲ ਪੈ ਰਹੀ ਹੈ, ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ?
Punjab ਦੀ ਨੌਜਵਾਨੀ ਤਾਂ ਇਹੀ ਹੈ ਵੀ ਆਪਣਾ ਵਿਰਸਾ ਸੰਭਾਲੋ ਜੀ, ਨਸ਼ਿਆਂ ਨੂੰ ਤਿਆਗੋ, ਨਸ਼ਿਆਂ ਨੂੰ ਤਿਆਗੋ ਤੇ ਆਪਦੇ Punjab ਦੇ ਵਿਰਸੇ ਨੂੰ ਸੰਭਾਲੋ ਦੁਬਾਰੇ। ਅ, ਬਾਹਰ ਜਾਣ ਦੇ ਰੁਝਾਨ ਤੋਂ ਬਹੁਤ ਪਿੱਛੇ ਮੁੜੋ ਤੁਸੀਂ, ਤੁਹਾਡਾ Punjab ਖਾਲੀ ਹੋ ਗਿਆ। ਮੈਂ ਆਪ ਨੌਜਵਾਨਾਂ ਨੂੰ ਕਹਿਣਾ ਵੀ Punjab ਖਾਲੀ ਹੋ ਚੁੱਕਿਆ ਔਰ ਦਿਨੋਂ ਦਿਨ ਹੋ ਰਿਹਾ ਜੀ। ਤੁਸੀਂ ਦੇਖ ਰਹੇ ਹੋ ਵੀ Punjab ਦੇ ਹਾਲਾਤ ਕਿਹੋ ਜਿਹੇ ਬਣਦੇ ਜਾਂਦੇ ਆ।
ਰੋਕ ਲਈ। ਕੀ ਨਾਮ ਹੈ ਜੀ ਆਪਣਾ?
ਵਾਹਿ ਵਾਹਿ ਪਰਮਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਮੱਥਾ ਟੇਕਣੇ ਆ ਮਾਘੀ ਤੇ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਇੱਥੇ ਆਏ ਹਰ ਪੂਰਨਮਾਸ਼ੀ ਆਉਂਦੇ ਹਾਂ ਜੀ। ਇੱਥੇ ਗੁਰੂ ਨਾਨਕ ਦੇਵ ਜੀ ਆਏ ਹੋਏ ਨੇ ਜੀ, ਛੇਵੇਂ ਪਾਤਸ਼ਾਹ ਜੀ ਆਏ ਹੋਏ ਨੇ। ਕਲਯੁਗ ਦਾ ਗੁਰੂ ਨਾਨਕ ਦੇਵ ਜੀ ਨਾਲ ਇੱਥੇ ਮਿਲਾਪ ਹੋਇਆ ਸੀ ਜੀ ਤੇ ਇੱਥੇ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ ਨੇ ਜੀ। ਪੂਰਨਮਾਸ਼ੀ ਦਾ ਦਿਹਾੜਾ ਭਰਦਾ ਜੀ ਉਰੇ।
ਉਮਰ ਰੱਖਾ ਦੱਸੋ। ਠੀਕ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਪਿਆਰਾ ਸਿੰਘ ਸੰਗਰੂਰ ਤੋਂ, ਗ੍ਰੰਥੀ ਸਭਾ ਦਾ ਮੁੱਖ ਸੇਵਾਦਾਰ, ਅੱਜ ਨਾਨਕਾਣਾ ਸਾਹਿਬ ਦਰਸ਼ਨ ਮੇਲੇ ਕਰਨ ਆਇਆ। ਇੱਥੋਂ ਜੋ ਸਾਡੇ ਮੈਨੇਜਰ ਸਾਹਿਬ ਭਾਈ ਅਮਰੀਕ ਸਿੰਘ ਨਵੇਂ ਆਏ ਨੇ, ਇਹਨਾਂ ਨੇ ਮਾਘੀ ਦੇ ਦਿਹਾੜੇ ਤੇ ਵਿਸ਼ੇਸ਼ ਸਮਾਗਮ ਰੱਖਿਆ, ਕਿਉਂਕਿ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ, ਜਨਮ ਕਰਮ ਉਤਰਾ ਮਨ ਤੇ ਜਾਏ ਗੁਮਾਨ ਦਾ। ਉਹ ਪ੍ਰਚਾਰ ਵਾਸਤੇ ਭਾਈ ਅਜਮੇਰ ਸਿੰਘ ਜੀ ਇਹਨਾਂ ਨੇ ਫਤਿਹਗੜ੍ਹ ਸਾਹਿਬ ਤੋਂ ਬੁਲਾਏ ਨੇ। ਪਹਿਲਾਂ ਸੰਗਰੂਰ ਦੇ ਸਮੁੱਚੀਆਂ ਬੀਬੀਆਂ ਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਸੰਗਤੀ, ਤੇ ਹੁਣ ਕਥਾ ਹੋ ਰਹੀ ਹੈ। ਅੱਜ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਇਸ ਸਥਾਨ ਨਾਲ ਜੁੜਿਆ ਹੋਇਆ ਤੇ ਇਸ ਸਥਾਨ ਤੋਂ ਜੋ ਵੀ ਕੋਈ ਅਰਦਾਸ ਕਰਦਾ ਉਹਦੀਆਂ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮੈਂ ਅੱਜ ਦੇ ਦਿਹਾੜੇ ਤੇ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦਾ, ਵਧਾਈ ਦਿੰਦਾ। ਵਾਹਿਗੁਰੂ ਜੀ।
ਬਾਬਾ ਜੀ, ਤੁਸੀਂ ਕਿਹੜੇ ਕਿਹੜੇ ਕਿੰਨੇ ਕਿੰਨੇ ਦੂਰੋਂ ਲੋਕ ਆਉਂਦੇ ਨੇ ਇੱਥੇ?
ਇੱਥੇ ਤਕਰੀਬਨ ਸਾਰੇ ਜ਼ਿਲ੍ਹੇ ਤੋਂ ਆਉਂਦੇ ਨੇ, ਜਿਹੜੇ ਇੱਥੋਂ ਬਾਹਰ ਗਏ ਹੋਏ ਨੇ ਉਹ ਵੀ ਇੱਥੇ ਆਉਂਦੇ ਨੇ। ਸੰਗਰੂਰ ਜ਼ਿਲ੍ਹੇ ਦੇ ਵਿੱਚ ਮਾਘੀ ਦਾ ਦਿਹਾੜਾ ਵਿਸ਼ੇਸ਼ ਤੌਰ ਤੇ ਗੁਰਦੁਆਰਾ ਨਾਨਕਾਣਾ ਸਾਹਿਬ ਮਨਾਇਆ ਜਾਂਦਾ। ਦੇਖੋ ਅੱਜ ਕਿੰਨੀਆਂ ਸੰਗਤਾਂ ਨੇ ਤੇ ਸੰਗਤਾਂ ਦਾ ਹਾਜ਼ਰੀ ਭਰ ਰਹੀਆਂ ਨੇ। ਬੜੇ ਧਿਆਨ ਨਾਲ ਉਹਨਾਂ ਨੇ ਆਹ ਕੀਰਤਨ ਸੁਣ ਆਪਣੇ ਸੁਣਿਆ, ਕਥਾ ਸੁਣੀ, ਪਾਠ ਕੀਤੇ ਤੇ ਮੈਂ ਤਾਂ ਬਹੁਤ ਵਧੀਆ ਲੱਗਿਆ ਮੈਨੂੰ।
ਕਿਹੜੀਆਂ ਕਿਹੜੀਆਂ ਪਾਤਸ਼ਾਹੀਆਂ ਇੱਥੇ ਆਈਆਂ ਨੇ ਜੀ?
ਗੁਰੂ ਨਾਨਕ ਦੇਵ ਜੀ ਆਏ ਸਭ ਤੋਂ ਪਹਿਲਾਂ, ਜਦੋਂ ਹਰਿਦੁਆਰ ਪਹਿਲੀ ਉਹਨਾਂ ਨੇ ਉਦਾਸੀ ਧਾਰਨ ਕੀਤੀ, ਯਾਤਰਾ ਸ਼ੁਰੂ ਕੀਤੀ, ਉਹ ਇੱਥੇ ਅਟਕੇ ਸੀ। ਇੱਥੇ ਸਰੋਵਰ ਤੇ ਸਭ ਤੋਂ ਛੱਪੜੀ ਹੁੰਦੀ ਸੀ, ਉੱਥੇ ਇਸ਼ਨਾਨ ਕੀਤਾ, ਲੋਕਾਂ ਨੂੰ ਵਰ ਦਿੱਤਾ ਕਿ ਜਿਹੜਾ ਵੀ ਇੱਥੇ ਇਸ਼ਨਾਨ ਕਰੇਗਾ ਉਹਦੇ ਸਾਰੇ ਦੁੱਖ ਦੂਰ ਹੋਣਗੇ, ਜਿਹੜਾ ਸਤਸੰਗ ਕਰੇਗਾ ਉਹਨੂੰ ਪਰਮ ਪਦ ਦੀ ਪ੍ਰਾਪਤੀ ਹੋਊਗੀ। ਤੇ ਕਲਯੁਗ ਨੇ ਵਿਘਨ ਪਾਉਣ ਦਾ ਯਤਨ ਕੀਤਾ, ਅਖੀਰ ਉਹ ਵੀ ਮੰਨ ਗਿਆ ਵੀ ਮੇਰੇ ਤੋਂ ਗਲਤੀ ਹੋ ਗਈ, ਗੁਰੂ ਸਾਹਿਬ ਨੇ ਉਹਦਾ ਵੀ ਉਧਾਰ ਕਰ ਦਿੱਤਾ।
ਇਹ ਸਨ ਸਾਡੇ ਨਾਲ ਇੱਥੋਂ ਦੇ ਸੇਵਾਦਾਰ, ਜਿਨ੍ਹਾਂ ਨੇ ਕਿ ਸਾਰਾ ਗੁਰੂ ਘਰ ਦਾ ਇਤਿਹਾਸ ਦੱਸਿਆ ਅਤੇ ਸਰੋਵਰ ਦਾ ਇਤਿਹਾਸ ਦੱਸਿਆ। ਇੱਥੇ ਕਰੀਰ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨਿਆ ਸੀ ਅਤੇ ਸੰਗਤਾਂ ਇੱਥੇ ਮਾਘੀ ਦੇ ਵੇਲੇ ਜੋ ਹੈ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀਆਂ ਨੇ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਤੋਂ ਕੈਮਰਾਮੈਨ ਜਤਿੰਦਰ ਵਾਲੋਟੇ ਦੇ ਨਾਲ Bgc NEWS.
ਗਰਮ ਚਾਹ, ਗਰਮ ਗਰਮ ਚਾਹ, ਗਰਮ ਗਰਮ ਪਰੌਂਠੇ, ਮੇਥੇ ਵਾਲੇ ਪਰੌਂਠੇ। ਲੰਗਰ ਛਕੋ ਭਾਈ, ਲੰਗਰ ਗਰਮ। ਆਓ ਸਾਰੇ ਗਰਮ ਗਰਮ ਛਕੋ, ਗਰਮ ਪਰੌਂਠੇ, ਗਰਮ ਚਾਹ, ਮੇਥੇ ਵਾਲੇ ਪਰੌਂਠੇ।
ਇਹਦੇ ਚੋਂ ਕਦੇ ਚੋਂ।
ਲਗਨ ਬਾਬੇ ਦੀ ਸਮਾਧ ਤੋਂ ਜ਼ਿਆਦਾ ਹੁੰਦਾ ਹੈਗਾ।
ਬਾਬਾ ਜੀ, ਪ੍ਰਸ਼ਾਦੇ ਛਕ ਲਿਆ ਤੁਸੀਂ ਨੇ?
ਮੈਨੇਜਰ ਨੂੰ ਆਪਾਂ ਬੁਲਾ ਲਾਂਗੇ।
ਆਓ ਯਾਰ, ਵਧੀਆ ਬਣਾਉਣਾ ਖਾਇਆ ਬਹੁਤ ਟਾਈਮ ਬਾਅਦ।
ਪਿੱਛੇ ਰਹਿਣਾ।
ਨਹੀਂ, ਤਾਂ ਨਾ।
ਨਾਲੇ ਮੈਨੇਜਰ ਨੂੰ ਬੁਲਾ ਲਾਂਗੇ।
ਅਰਜਨ ਵਾਰ ਕਰੋ ਜੀਓ। ਜਿਨ ਜਿਤੋ ਨਾਰਾਇਣ ਦੇ ਸ਼ਲੋਕ ਸਾਗ ਦੇ ਬਚਨ। ਅੰਤ ਕਮਾਵਤ ਹੋਤ ਆਧਾਰ। ਸਾਰਾ ਜੀਵਨ ਸਫਲ ਠਾਕਰ ਸੰਗ।
ਜੈ ਜੈ ਹਮ ਹਮ ਕੈ ਮਾਠੇ। ਨਾਨਕ ਉਤਰੈ ਚੰਗੈ ਸਾਚੇ। ਕਰਨ ਜੋਗ ਸੁਖ ਸਰਣੀ ਆਏ। ਕਰ ਕਿਰਪਾ ਪ੍ਰਭ ਆਪ ਮਿਲਾਏ। ਮਿਲ ਗਏ ਬੈਰ ਭਏ ਗੁਰ ਧੰਨ ਭਏ ਗੁਰਦੇਵ। ਪੂਰਨ ਹੋਈ ਸਿਰ ਸੇਵ। ਆਸ ਜਾਸ ਵਿਕਾਰ ਤੇ ਰਹਤੇ। ਰਾਮ ਨਾਮ ਸੁੰਦਰ ਉਸਤਤ ਕਰੋ ਸੰਤ ਮੀਤ। ਹੁਕਮੀ ਸਹਿਤ ਗੋਬਿੰਦ ਗੁਰ ਨਾਮ। ਜਿਸ ਮਨ ਵਸੈ ਸੋ ਹਰ ਇੱਛਾ ਤਾਕੀ ਪੂਰਨ ਹੋਏ। ਪ੍ਰਭ ਧਿਆਨ। ਗਿਆਨ ਵਿਸ਼ਨਾਮ। ਰਾਤ ਪਦਾਰਥ ਕਮਲ ਪ੍ਰਗਾਸ। ਅੰਦਰ ਸਭ ਕਾ ਵੇਤਾ।
ਆ ਜਾ।
ਸਟੋਰੀ ਬਣਾਈ ਹੈ।
ਹੋਰ ਕੀ ਕਰ ਰਹੇ ਆ?
ਇਹ ਤਾਂ ਲੱਗ ਉਰੇ ਜਿਹੜਾ ਕਰੀਬ ਸਾਹਿਬ ਹੈ, ਨੀਚੋਂ ਛੱਤ ਪਾੜ ਕੇ ਉੱਪਰ ਆਇਆ ਸੀ ਜੀ, ਤੇ ਲੋਕਾਂ ਨੂੰ ਜਿਹਦੇ ਤੇ ਇੱਕ ਫੁੱਲ ਲੱਗਦਾ ਹੈ, ਉਹ ਲੋਕ ਫੁੱਲ ਪਾਉਂਦੇ ਨੇ। ਜਿਹਨਾਂ ਦੇ ਬੱਚਾ ਨਹੀਂ ਹੁੰਦਾ, ਬੱਚੇ ਹੁੰਦੇ ਨੇ।
ਇਧਰੋਂ ਸੂਬਾ ਸਰਹੰਦ ਦੀ ਫੌਜ ਚੜ੍ਹ ਕੇ ਆਈ ਵਜ਼ੀਰ ਖਾਨ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲੜਾਈ ਕਰਨ ਵਾਸਤੇ ਖਜ਼ਾਨੇ ਦੀ ਉੱਚੀ ਢਾਬ ਤੇ ਮਹਾਰਾਜ ਚੜ੍ਹ ਗਏ। ਇਹ ਇਹ ਭਾਵੇਂ ਆਪਾਂ ਪੜ੍ਹਨੇ ਆ ਗਿਣਤੀ ਚਾਲੀ, ਪਰ ਜਿਨ੍ਹਾਂ ਨੇ ਇਹ ਗਿਣਤੀ ਤਾਂ ਉਹ ਇਹਨਾਂ ਜਿਹੜੇ ਬੇਮੁਖ ਹੋਏ ਮਾਝੇ ਦੀ ਧਰਤੀ ਤੋਂ ਜਿਹੜੇ ਆਏ ਸਨ, ਸਾਧ ਸੰਗਤ ਜੀ, ਜਿਹੜੇ ਪਾਤਸ਼ਾਹ ਜੀ ਦੇ ਵੱਲ ਹੋ ਕਰਕੇ ਰਹੇ ਜਾਂ ਜਿਨ੍ਹਾਂ ਦੀ ਰਣ ਤੱਤੇ ਦੇ ਅੰਦਰ ਭਾਈ ਰਾਏ ਸਿੰਘ ਤੇ ਉਹ ਜਿਹੜਾ ਬਗਾਵਾ ਲਿਖ ਕੇ ਗਏ, ਇਹ ਉਹ ਨੇ ਜਿਹੜਾ ਬਗਾਵਾ ਲਿਖ ਕਰਕੇ ਤੁਰੇ ਸਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸ।
ਜ਼ਿੰਦਗੀ ਦੇ ਵਿੱਚ ਫਿਰ ਫਿਰ ਜਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚੀ ਟਿੱਬੀ ਤੋਂ ਉਤਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹੇਠਾਂ ਨੂੰ ਉਤਰ ਕੇ ਆਏ ਤੇ ਮਹਾਰਾਜ ਨੇ ਦੇਖੋ ਖਿਤਾਬ ਕੇ ਜਿਵੇਂ ਕੋਈ ਕਿਸੇ ਦੇ ਕੋਲ ਪੰਜ ਹਜ਼ਾਰੀ ਫੌਜ ਮਨਸਬਦਾਰ।